ਕੀ ਹੈ ਇੱਥੇ ਓਏ?
ਇੱਥੇ ਹੈਗੀ ਆ ਟਟੀਹਰੀ ਯਾਰ, ਆਂਡੇ ਧਰੀ ਬੈਠੀ।
ਨਾਲੇ ਕਹਿੰਦੇ ਉੱਚੇ ਥਾਂ ਧਰੇ ਟਟੀਹਰੀ ਆਂਡੇ, ਮੀਂਹ ਵੱਧ ਪੈਂਦੇ ਆ।
ਆਪਣੇ ਤਾਂ ਜਮਾਂ ਨੀਵੇਂ ਥਾਂ 'ਚ।
ਇਹ ਤਾਂ ਨੀਵੇਂ ਥਾਂ ਧਰੀ ਬੈਠੀ ਆ, ਮੈਨੂੰ ਲੱਗਦਾ ਮੀਂਹ ਐਤਕੀਂ ਪੈਂਦੇ ਨਹੀਂ।
ਆਪਾਂ ਉੱਚੇ ਕਰ ਦਿੰਦੇ ਆ।
ਉੱਚੇ ਤਾਂ ਕਰਨੇ ਪੈਣਗੇ, ਰਾਤ ਨੂੰ ਪਾਣੀ ਲਾਉਣਾ।
ਤਾਂ ਪਾਣੀ ਤੋਂ ਬਚ ਰਹਿਣਗੇ, ਨਾਲੇ ਕੀ ਤੇ
ਕਿਸਾਨਾਂ ਨੂੰ ਮਾੜਾ ਕਹਿਣ ਵਾਲੇ, ਆਹ ਦੇਖ ਲਓ, ਆਹ ਕਿਸਾਨਾਂ ਨੇ ਟਟੀਹਰੀ ਦੇ ਆਂਡੇ ਦੇਖ ਲਓ, ਚਾਰ ਆਂਡੇ ਮਿੱਟੀ ਰੰਗੇ ਹੁੰਦੇ, ਦੀਂਹਦੇ ਨਹੀਂ ਹੁੰਦੇ, ਫੇਰ ਵੀ ਵਾਹੁਣ ਵੇਲੇ ਛੱਡਤੇ ਸੀਗੇ ਤੇ ਹੁਣ ਪਾਣੀ ਵੇਲੇ ਉੱਚੇ ਕਰਾਂਗੇ ਇਹਨਾਂ ਨੂੰ, ਤਾਂ ਜੋ ਉੱਚੇ ਥਾਂ ਬੈਠੀ ਰਹੇ ਟਟੀਹਰੀ ਤੇ ਪਾਣੀ 'ਚ ਡੁੱਬਣ ਨਾ ਆਂਡੇ। ਆਹ ਦੇਖੋ, ਆਹ ਪਏ ਚਾਰ ਆਂਡੇ। ਆਪਾਂ ਆਹ ਵੀਡੀਓ ਪਾਈ ਸੀਗੀ ਤੇ ਕਈ ਵਿਦਵਾਨ ਆ ਗਏ, ਕਹਿੰਦੇ ਵੀ ਆਂਡੇ ਹਿਲਾ ਤੇ, ਟਟੀਹਰੀ ਨੇ ਬੈਠਣਾ ਨਹੀਂ। ਤਾਂ ਉਹਨਾਂ ਲਈ ਆਹ ਵੀਡੀਓ ਮੈਂ ਪਾ ਰਿਹਾ ਵੀ ਉਹ ਦੇਖੋ ਟਟੀਹਰੀ ਆ ਕੇ ਬੈਠ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਆਂਡਿਆਂ ਤੇ, ਆਪਦੇ ਆਂਡੇ ਵੀ ਸੈੱਟ ਕਰ ਲਈ ਆ ਉਹ। ਤੇ ਪਾਣੀ ਵਾਲੀ ਵੀਡੀਓ ਵੀ ਦਿਖਾ ਦਾਂਗੇ, ਪਾਣੀ 'ਚ ਬੈਠੀ ਵੀ ਦਿਖਾ ਦਾਂਗੇ, ਪਾਣੀ 'ਚ ਤਾਂ ਰਹਿੰਦੇ ਆ। ਤੇ ਕਈ ਵਿਦਵਾਨਾਂ ਨੇ ਕਮੈਂਟ ਕੀਤੇ ਵੀ ਪਾਣੀ 'ਚ ਨਹੀਂ ਬੈਠਣਾ ਇਹਨੇ, ਇਹਦੀ ਜਗ੍ਹਾ ਬਦਲੀ। ਆਹ ਥਾਂ ਤੇ ਆਂਡੇ ਸੀਗੇ ਟਟੀਹਰੀ ਦੇ ਇਸ ਥਾਂ ਤੇ, ਤੇ ਹੁਣ ਆਪਾਂ ਕਰਤੇ ਆ ਉੱਚੇ ਥਾਂ ਤੇ। ਆਹ ਦੇਖੋ, ਐਸ ਲੋਟ ਉੱਚੇ ਥਾਂ ਕਰਤੇ ਤੇ ਟਟੀਹਰੀ ਆ ਕੇ ਬੈਠ ਵੀ ਗਈ, ਸੈੱਟ ਵੀ ਕਰ ਲਏ ਉਹਨੇ ਆਂਡੇ ਆਪਦੇ। ਦੇਖੋ, ਰੂੜੀ ਰਾੜੀ ਸੈੱਟ ਕਰਕੇ ਜਮਾਂ ਬਿਲਕੁਲ ਐਨ ਡੱਕੇ ਡੁੱਕੇ ਚਿਣ ਲਏ। ਕਾਫੀ ਟਾਈਮ ਇਹਦੇ ਆਸੇ ਪਾਸੇ ਘੁੰਮਦੀ ਰਹੀ, ਫਿਰ ਉੱਪਰ ਚੜ੍ਹ ਕੇ ਬੈਠ ਗਈ ਤੇ ਪਾਣੀ ਦੀ ਮਾਰ ਤੋਂ ਬਚ ਗਏ। ਅੱਜ ਰਾਤ ਨੂੰ ਪਾਣੀ ਲਾਉਣਾ ਆਪਾਂ। ਆਹ ਲਓ ਜੀ, ਰੂਟਾਵੀਟਰ ਚੱਲ ਰਿਹਾ ਤੇ ਆਹ ਜਿਹੜਾ ਢੇਰ ਦੀਂਹਦਾ ਤੁਹਾਡੇ ਸਾਹਮਣੇ, ਇਹ ਤੇ ਹੈਗਾ ਟਟੀਹਰੀ ਦੇ ਆਂਡੇ। ਥੱਲੇ ਸੀਗੇ, ਅਸੀਂ ਉੱਚੇ ਥਾਂ ਤੇ ਕਰਕੇ ਰੱਖਤੇ। ਟਟੀਹਰੀ ਬੈਠਣ ਵੀ ਲੱਗ ਗਈ, ਵਧੀਆ ਬਹਿੰਦੀ ਹੈ ਟਟੀਹਰੀ। ਆਪਾਂ ਟਟੀਹਰੀ ਦੇ ਆਂਡੇ ਨੂੰ ਹਲਾਂ ਤੋਂ ਬਚਾ ਸਕਦੇ ਹਾਂ, ਪਾਣੀ ਤੋਂ ਬਚਾ ਸਕਦੇ ਹਾਂ, ਪਰ ਕਈ ਮੂਰਖ ਲੋਕ ਇਹਦੇ ਛਾਂ ਕਰੀ ਜਾਂਦੇ ਆ। ਉਹ ਛਾਂ ਕਰਕੇ ਕਹਿੰਦੇ ਕਿਸਾਨਾਂ ਨੇ ਦਰਖਤ ਵੱਢਤੇ, ਤਾਂ ਕਰਕੇ ਟਟੀਹਰੀ ਧੁੱਪੇ ਆਂਡੇ ਦਿੰਦੀ ਹੈ। ਆਹ ਇੱਥੇ ਤੁਹਾਨੂੰ ਦਿਖ ਰਿਹਾ ਟਟੀਹਰੀ ਦੇ ਆਂਡੇ ਧੁੱਪੇ ਪਏ, ਆਹ ਦਰਖਤ ਹੈ, ਆਹ ਦੇਖੋ, ਆਹ ਦਰਖਤ ਆ ਗਿਆ, ਇਹਦੀ ਛਾਵੇਂ ਕਿਉਂ ਨਹੀਂ ਰੱਖੇ? ਕਿਉਂ ਕੁਦਰਤ ਨੇ ਨਿਯਮ ਬਣਾਇਆ ਵੀ ਇਹਨਾਂ ਨੇ ਆਂਡੇ ਜਿਹੜੇ ਖੁੱਲ੍ਹੀ ਹਵਾ 'ਚ ਧੁੱਪੇ ਹੀ ਦੇਣੇ ਆ, ਧੁੱਪੇ ਬੱਚੇ ਕੱਢਦੀਆਂ ਇਹ। ਜ਼ਰੂਰੀ ਨਹੀਂ ਵੀ ਇਹਨਾਂ ਤੇ ਆਪਾਂ ਦਰਖਤ ਲਾ ਕੇ ਛਾਂ ਕਰੀਏ, ਜ਼ਰੂਰੀ ਇਹ ਵੀ ਇਹਨਾਂ ਨੂੰ ਫੁੱਟਣ ਤੋਂ ਬਚਾਈਏ। ਇਹ ਜ਼ਰੂਰੀ ਹੈ ਵੀ ਆਪਾਂ ਵਾਹੁਣੇ ਆ ਵਾਹਣ ਕਿ ਹਲ ਨਾ ਲੱਗਣ ਜਾਂ ਪਾਣੀ 'ਚ ਨਾ ਰੁੜਨ, ਇਹ ਬਚਾ ਸਕਦੇ ਹਾਂ। ਛਾਂ ਕਰਨੀ, ਡੰਡੇ ਲਾ ਕੇ ਉੱਤੇ ਡੱਕੇ ਲਾਈ ਜਾਂਦੇ, ਕਿਸਾਨਾਂ ਨੇ ਦਰਖਤ ਮਚਾ ਤੇ, ਤੇ ਪੰਛੀਆਂ ਦੇ ਆਂਡੇ ਧੁੱਪੇ ਪਏ ਆ। ਉਹ ਧੁੱਪੇ ਧਰਦੀਆਂ ਆਂਡੇ ਇਹ, ਠੀਕ ਹੈ, ਖੁੱਲ੍ਹੇ ਮੈਦਾਨਾਂ 'ਚ ਆਂਡੇ ਦਿੰਦੀਆਂ ਇਹ, ਨਾ ਕਿ ਦਰਖਤਾਂ ਥੱਲੇ। ਆਹ ਦਰਖਤ ਹੁਣ ਇੱਥੇ ਥੱਲੇ ਆਹ ਦੇ ਸਕਦੀ, ਆਹ ਥਾਂ ਪਿਆ, ਆਹ ਵੱਟ ਹੈਗੀ ਇੱਥੇ ਖਾਲੀ, ਸਾਰਾ ਥਾਂ ਹੀ ਪਿਆ ਸੀ, ਨਹੀਂ ਪਰ ਇਹਨੇ ਧੁੱਪੇ ਆਂਡੇ ਦੇਣੇ ਆ। ਤੇ ਹੁਣ ਕਈ ਵਿਦਵਾਨ ਕਹਿਣਗੇ ਬੜਾ ਵਧੀਆ ਕੰਮ ਕੀਤਾ ਨੇ, ਛਾਂ ਕਰਤੀ ਟਟੀਹਰੀ ਨੂੰ, ਹਨਾ। ਤੇ ਕੁਦਰਤ ਨੇ ਕੁਛ ਤਾਂ ਉਹ ਕੀਤਾ ਹੀ, ਉਹਨਾਂ ਨੂੰ ਦਿਮਾਗ ਦਿੱਤਾ ਵੀ ਤੁਸੀਂ ਧੁੱਪੇ ਆਂਡੇ ਦੇਣੇ ਆ, ਹੈਂ। ਤੇ ਜਿਹੜੀ ਚੀਜ਼ ਹੈਗੀ ਉਹ ਕਰਨ ਵਾਲੀ ਉਹ ਕਰੋ, ਫੁੱਟਣ ਤੋਂ ਬਚਾਓ, ਅਵਾਰਾ ਪੰਛੀ ਆ ਜਿਹੜੇ ਜਾਨਵਰ ਉਹਨਾਂ ਤੋਂ ਬਚਾ ਲਓ, ਪਾਣੀ 'ਚ ਰੁੜਨ ਤੋਂ ਬਚਾ ਲਓ, ਠੀਕ ਹੈ।
ਆਹ ਦੇਖੋ ਜੀ, ਉਹ ਆ ਕੇ ਬਹਿ ਗਈ ਟਟੀਹਰੀ ਆਂਡਿਆਂ ਤੇ। ਤੇ ਉਧਰ ਮੂਹਰੇ ਟਰੈਕਟਰ ਆ ਰਿਹਾ। ਟਰੈਕਟਰ ਜਦੋਂ ਬਿਲਕੁਲ ਨਜ਼ਦੀਕ ਆ ਜਾਂਦਾ, ਫੇਰ ਉੱਠਦੀ ਹੈ ਇਹ, ਤਾਂ ਕਿ ਇਨਸਾਨ ਨੂੰ ਪਤਾ ਲੱਗ ਸਕੇ ਵੀ ਇੱਥੇ ਮੇਰੇ ਆਂਡੇ ਆ, ਮੇਰੇ ਬੱਚੇ ਆ ਇੱਥੇ, ਹਨਾ। ਓਨਾ ਚਿਰ ਬੱਚਿਆਂ ਕੋਲੇ, ਆਂਡਿਆਂ ਕੋਲੇ ਰਹਿੰਦੀ ਹੈ, ਜਿੰਨਾ ਚਿਰ ਇਨਸਾਨ ਦੀ ਨਿਗਾਹ ਨਹੀਂ ਪੈਂਦੀ। ਜਦੋਂ ਕੋਈ ਅਵਾਰਾ ਕੁੱਤਾ, ਜਾਨਵਰ ਆਉਂਦਾ ਕੋਈ ਵੀ, ਉਦੋਂ ਇਹ ਉਹਦੇ ਮਗਰ ਪੈ ਜਾਂਦੀ ਹੈ ਉੱਡ ਕੇ। ਉਹਨੂੰ ਪਤਾ ਹੁੰਦਾ ਇਹਨੇ ਆਂਡੇ ਮੇਰੇ ਖਰਾਬ ਕਰਨੇ ਆ, ਤੇ ਇਹ ਪਤਾ ਹੁੰਦਾ ਇਨਸਾਨ ਨੇ ਮੇਰੇ ਆਂਡੇ ਬਚਾਉਣੇ ਆ। ਠੀਕ ਹੈ, ਇਹ ਓਨਾ ਚਿਰ ਉੱਠਦੀ ਨਹੀਂ ਜਿੰਨਾ ਚਿਰ ਇਨਸਾਨ ਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਆਂਡੇ ਆ। ਤੇ ਜਾਨਵਰ ਲਈ, ਜਦੋਂ ਕੋਈ ਜਾਨਵਰ ਆਉਂਦਾ, ਉਦੋਂ ਇਹ ਆਂਡਿਆਂ ਤੋਂ ਪਰੇ ਹੋ ਜਾਂਦੀ ਹੈ। ਆਂਡੇ ਤੇ ਮਿੱਟੀ ਰੰਗੇ ਹੁੰਦੇ ਆ, ਜਾਨਵਰਾਂ ਨੂੰ ਛੇਤੀ ਦਿਖਾਈ ਨਹੀਂ ਦਿੰਦੇ। ਤੇ ਜਾਨਵਰਾਂ ਤੇ ਬਾਰ-ਬਾਰ ਅਟੈਕ ਕਰਦੀ ਹੈ, ਉਹਨਾਂ ਨੂੰ ਦੂਸਰੀ ਸਾਈਡ ਲੈ ਕੇ ਜਾਂਦੀ ਹੈ ਵੀ ਮੇਰੇ ਆਂਡਿਆਂ ਕੰਨੀ ਨਾ ਜਾਵੇ ਜਾਨਵਰ। ਤੇ ਇਨਸਾਨ ਨੂੰ ਇਹ ਆਂਡਿਆਂ ਕੰਨੀ ਲੈ ਕੇ ਜਾਂਦੀ ਹੈ। ਇਹਨੂੰ ਪਤਾ ਹੁੰਦਾ ਇਨਸਾਨ ਨੇ ਮੇਰੇ ਆਂਡੇ ਜਿਹੜੇ ਬਚਾ ਦੇਣੇ। ਤੇ ਆਂਡੇ ਇਹ ਧੁੱਪ 'ਚ ਹੀ ਦਿੰਦੀਆਂ ਹੁੰਦੀਆਂ। ਮੈਂ ਫੇਰ ਕਹਿਣਾ, ਆਂਡੇ ਇਹਨਾਂ ਨੇ ਧੁੱਪ 'ਚ ਹੀ ਦੇਣੇ ਹੁੰਦੇ ਆ। ਉਹ ਟਰੈਕਟਰ ਆ ਗਿਆ, ਦੇਖੀ ਜਾਇਓ, ਬਿਲਕੁਲ ਨਹੀਂ ਉੱਠਦੀ। ਉਹ ਬੈਠੀ ਆ ਦੇਖੋ, ਢੇਰ ਦੇ ਉੱਤੇ ਦਿਖ ਰਹੀ ਹੋਣੀ ਤੈਨੂੰ ਬੈਠੀ ਹੋਈ ਟਟੀਹਰੀ। ਉਹ ਇੱਕ ਟਟੀਹਰੀ ਹੋਰ ਆ ਗਈ ਕੋਲੇ, ਦੋ ਟਟੀਹਰੀਆਂ ਹੁੰਦੀਆਂ ਇਹ। ਇਹ ਕੀ ਕਰਦੀਆਂ, ਬਾਰੋ ਬਾਰੀ ਬਹਿੰਦੇ ਹੁੰਦੇ ਆ ਵੀ 10-15 ਮਿੰਟ ਇੱਕ ਟਟੀਹਰੀ ਬੈਠ ਗਈ, 10-15 ਮਿੰਟ ਦੂਜੀ ਟਟੀਹਰੀ ਬੈਠ ਗਈ। ਤੇ ਹੁਣ ਤਾਂ ਪਾਣੀ ਚਲੋ ਇੱਥੇ ਨੇੜੇ ਹੈ, ਨਹੀਂ ਇਹ ਦੂਰ ਦੂਰ ਪਾਣੀ 'ਚ ਜਾ ਕੇ ਆਪਣੀ ਛਾਤੀ ਗਿੱਲੀ ਕਰਕੇ ਲਿਆਉਂਦੀਆਂ ਆਂਡਿਆਂ ਨੂੰ ਗਿੱਲਾ ਕਰਨ ਖਾਤਰ। ਉਹ ਹੁਣ ਉੱਠੀ ਹੈ ਜੀ, ਬਿਲਕੁਲ ਨਜ਼ਦੀਕ ਆ ਗਿਆ ਟਰੈਕਟਰ। ਜੇ ਗੱਲਾਂ ਵਧੀਆ ਲੱਗੀਆਂ, ਸ਼ੇਅਰ ਕਰ ਦਿਓ। ਧੰਨਵਾਦ ਜੀ।